ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ।
ਇੱਧਰ ਆ।
ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਜਾਰਾ ਡੀਂਗਰੀਆਂ, ਇਹ ਪਿੰਡ ਗੜ੍ਹਸ਼ੰਕਰ ਤਹਿਸੀਲ ਤੇ ਹੁਸ਼ਿਆਰਪੁਰ ਜ਼ਿਲ੍ਹੇ ਦਾ ਹੈ। ਸੰਘਾ ਡੇਅਰੀ ਫਾਰਮ ਤੇ ਓਨਰ ਦਾ ਨਾਮ ਸਰਦਾਰ ਹਰਦਿਆਲ ਸਿੰਘ ਹੈ। ਹਰਦਿਆਲ ਸਿੰਘ ਜੀ ਵੈਸੇ ਇੰਗਲੈਂਡ ਦੇ ਵਿੱਚ ਪਿਛਲੇ 50 ਸਾਲ ਤੋਂ ਰਹਿ ਰਹੇ ਆ, ਪਰ ਇੱਕ ਦਿਲੀ ਇੱਛਾ ਜਾਂ ਉਹਨਾਂ ਦੇ ਬਜ਼ੁਰਗਾਂ ਦੀ ਸੋਚ ਕਿ ਪੰਜਾਬ ਦੇ ਵਿੱਚ ਆਪਦੇ ਏਰੀਏ ਦੇ ਵਿੱਚ ਆਪਦੀ ਜ਼ਮੀਨ ਦੇ ਉੱਤੇ ਇੱਕ ਫਾਰਮ ਜਿਹੜਾ ਉਹ ਕਾਮਯਾਬ ਕਰਨਾ, ਜਿਹਦੇ ਨਾਲ ਪਿੰਡ ਦਾ ਨਾਮ ਵੀ ਰੌਸ਼ਨ ਹੋਵੇ ਤੇ ਨਾਲ ਇੱਕ ਰਾਹ ਦਸੇਰਾ ਵੀ ਬਣਨਾ ਉਹਨਾਂ ਵੀਰਾਂ ਵਾਸਤੇ ਜਿਹੜੇ ਪੰਜਾਬ 'ਚ ਕੋਈ ਬਿਜ਼ਨਸ ਕਰਨਾ ਚਾਹੁੰਦੇ ਆ।
ਬੱਕਰੇ ਆ।
ਇਸ ਫਾਰਮ ਦੀ ਇੱਕ ਖਾਸੀਅਤ ਹੈ, ਮੈਂ ਜਦੋਂ ਵੀ ਵੀਡੀਓ ਬਣਾਉਣਾ ਹੈ, ਬਹੁਤ ਵੀਡੀਓ 'ਚ ਜ਼ਿਕਰ ਕਰੀਦਾ ਵੀ ਬੰਦਾ ਜਿਹੜਾ ਮਾਲਕ ਹੈ ਖੁਦ ਨਿਗਰਾਨੀ ਨਹੀਂ ਰੱਖਦਾ ਤਾਂ ਫਾਰਮ ਇੱਕ ਕਾਮਯਾਬ ਨਹੀਂ ਹੁੰਦਾ। ਪਰ ਇੱਥੇ ਉਹ ਧਾਰਨਾ ਉਲਟ ਹੋ ਜਾਂਦੀ ਹੈ, ਕਿਉਂਕਿ ਇੱਥੇ ਜਿਹੜਾ ਫਾਰਮ ਹੈ ਉਹ ਟੋਟਲੀ ਜਿਹੜੇ ਵੀਰ ਇੱਥੇ ਲੇਬਰ ਕਰਦੇ ਆ, ਜਿਹੜੇ ਇੱਥੇ ਮਿਹਨਤ ਆਪਦੀ ਕਰਦੇ ਆ, ਨੌਕਰੀ ਕਰਦੇ ਆ, ਉਹਨਾਂ ਦੇ ਸਿਰ ਤੇ ਚੱਲਦਾ ਹੈ ਤੇ ਨਿਗਰਾਨੀ ਜਿਹੜੀ ਉਹ ਕੈਮਰਿਆਂ ਦੇ ਜ਼ਰੀਏ ਹੁੰਦੀ ਹੈ। ਹਰੇਕ ਗਾਂ ਦੇ ਗਲ ਦੇ ਵਿੱਚ ਇੱਕ ਸੈਂਸਰ ਵਾਲਾ ਟੈਗ ਪਾਇਆ ਹੋਇਆ ਹੈ। ਟੋਟਲ ਡਾਟਾ ਹਰ ਰੋਜ਼ ਇੱਕ ਰਿਪੋਰਟ ਜਿਹੜੀ ਉਹਨਾਂ ਤੱਕ ਪਹੁੰਚਦੀ ਹੈ, ਉਸ ਰਿਪੋਰਟ ਨੂੰ ਪੜ੍ਹਿਆ ਜਾਂਦਾ ਹੈ, ਉਹਨੂੰ ਦੇਖਿਆ ਜਾਂਦਾ ਹੈ ਤੇ ਉਦੋਂ ਬਾਅਦ 'ਚ ਉਹਦੇ ਤੇ ਹੀ ਕੰਮ ਕਰਕੇ ਇਸ ਫਾਰਮ ਨੂੰ ਕਾਮਯਾਬ ਸਰਦਾਰ ਹਰਦਿਆਲ ਸਿੰਘ ਜੀ ਕਰ ਰਹੇ ਆ ਸੰਘਾ ਡੇਅਰੀ ਫਾਰਮ ਦੇ ਵਿੱਚ। ਅੱਜ ਇਹਨਾਂ ਨੇ ਕੁਝ ਗਾਵਾਂ ਤੇ ਕੁਝ ਵਹਿੜਾਂ ਵਿਕਾਊ ਕੀਤੀਆਂ। ਇਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੈਸੇ ਇਹ 300 ਪਸ਼ੂਆਂ ਦਾ ਫਾਰਮ ਹੈ, ਜਿਹਦੇ 'ਚ 60 ਤੋਂ 70 ਮੱਝਾਂ ਤੇ ਲਗਭਗ 200, 200 ਪਲੱਸ ਜਿਹੜੇ ਉਹ ਗਾਵਾਂ ਦੇ ਨਗ ਇੱਥੇ ਇਹਨਾਂ ਕੋਲ ਵਿਕਰੀ ਆ, ਜਿਹੜੇ ਫਾਰਮ ਦੇ ਉੱਤੇ ਮੌਜੂਦ ਆ। ਉਹਨਾਂ ਦੇ ਵਿੱਚੋਂ ਕੁਝ ਪਸ਼ੂ ਜਿਵੇਂ ਜਿਵੇਂ ਗਿਣਤੀ ਵੱਧਦੀ ਆ, ਸੇਲ ਕਰਨੇ ਪੈਂਦੇ ਆ। ਸੋ ਆਓ ਗਾਵਾਂ ਬਾਰੇ ਜਾਣਕਾਰੀ ਲੈਣੀ ਸ਼ੁਰੂ ਕਰੀਏ। ਰੇਟ ਕੋਸ਼ਿਸ਼ ਰਹਿਣੀ ਹੈ ਵੀਡੀਓ ਦੇ ਵਿੱਚ ਕਰਨ ਦੀ, ਪਰ ਜਿਹਨੇ ਪਸ਼ੂ ਖਰੀਦਣਾ ਉਹਦਾ ਹੱਕ ਆ ਵੀ ਉਹ ਆ ਕੇ ਤਸੱਲੀ ਕਰੇ। ਕੀਮਤਾਂ ਘੱਟ ਵੱਧ ਮੌਕੇ ਤੇ ਹੋ ਜਾਂਦੀਆਂ ਹੁੰਦੀਆਂ ਜਦੋਂ ਕੋਈ ਭਰਾ ਪਹੁੰਚਦਾ। ਸੋ ਤੁਸੀਂ ਪਸ਼ੂ ਦੇਖਦੇ ਜਾਇਓ, ਕੀਮਤਾਂ ਸੁਣ ਜ਼ਰੂਰ ਲਿਓ, ਪਰ ਸੌਦੇ ਕੋਸ਼ਿਸ਼ ਕਰਿਓ ਵੀ ਇੱਥੇ ਆ ਕੇ ਕਰਿਓ ਤੇ ਦੁੱਧ ਚੋ ਕੇ ਦੇਖ ਲਿਓ। ਆਓ ਮਿਲੀਏ ਆਪਾਂ ਤੇ ਗੱਲਬਾਤ ਕਰਦੇ ਹਾਂ ਇਹਨਾਂ ਗਾਵਾਂ ਸੰਬੰਧੀ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੰਕਲ ਜੀ, ਮੈਂ ਵੈਸੇ ਆਪਾਂ ਮੱਝਾਂ ਵਾਲੀ ਵੀਡੀਓ ਜਿਹੜੀ ਬਣਾਈ ਸੀਗੀ, ਉਹਦੇ ਚ ਫਾਰਮ ਦੀ ਬੈਕਗ੍ਰਾਉਂਡ ਸਾਰੀ ਦੱਸੀ ਹੋਈ ਹੈ।
ਜੀ।
ਮੈਂ ਸ਼ੁਰੂਆਤ 'ਚ ਇੱਕ ਗੱਲ ਕਹੀ ਸੀ ਵੀ ਪਹਿਲਾਂ ਮੇਰੀ ਧਾਰਨਾ ਇਹ ਸੀ ਵੀ ਕੋਈ ਵੀ ਡੇਅਰੀ ਫਾਰਮ ਹੈ, ਜਿੰਨਾ ਚਿਰ ਉਹਦਾ ਮਾਲਕ 24 ਘੰਟੇ ਵਿੱਚ ਨਹੀਂ ਰਹਿੰਦਾ, ਉਹ ਕਾਮਯਾਬ ਨਹੀਂ ਹੁੰਦਾ। ਪਰ ਇੱਥੋਂ ਦੀ ਐਗਜ਼ਾਮਪਲ ਉਲਟ ਹੈ ਕੁਛ, ਹੈ ਨਾ? ਤੁਸੀਂ ਨਿਗਰਾਨੀ ਕੈਮਰਿਆਂ ਦੇ ਜ਼ਰੀਏ ਰੱਖਦੇ ਹੋ?
ਬਿਲਕੁਲ ਉਲਟ ਆ। ਮੈਂ ਸਾਲ ਦੇ ਵਿੱਚ ਤਕਰੀਬਨ ਅੱਧਾ ਸਾਲ ਆਪ ਇੱਥੇ ਰਹਿਣਾ ਤੇ ਮੇਰੇ ਬੱਚੇ ਆਉਂਦੇ ਹੈਗੇ ਆ।
ਸਾਰੇ ਪਰਿਵਾਰ ਫੁੱਲੀ ਟ੍ਰੇਨ ਆ। ਤੇ ਸਟਾਫ ਲੱਭਣ ਨੂੰ ਬਹੁਤ ਮੁਸ਼ਕਲ ਹੋਇਆ ਸਾਨੂੰ। ਅਸੀਂ ਤਕਰੀਬਨ 50-60 ਸਟਾਫ ਚੇਂਜ ਕੀਤੇ ਆ, ਤਾਂ ਜਾ ਕੇ ਰਿਲਾਇਬਲ ਬੰਦੇ ਮਿਲੇ ਆ, ਜਿਨ੍ਹਾਂ ਦਾ ਇਹ ਫਾਇਦਾ, ਜਿੱਦਾਂ ਅਸੀਂ ਇਹਨਾਂ ਨੂੰ ਯੂਕੇ ਦੀ ਤਰ੍ਹਾਂ ਸਿਖਾਇਆ, ਇਹ ਪੂਰਾ ਸਾਨੂੰ ਇੰਗਲਿਸ਼ ਦੇ ਵਿੱਚ ਆਪਣੀ ਰੋਜ਼ ਹਰ ਚੀਜ਼ ਦੀ ਸਟਾਕ ਕਿੰਨਾ ਹੋਇਆ, ਕੀ ਮੇਨਟੇਨੈਂਸ ਕੀ ਕੀਤੀ ਚਾਹੀਦੀ ਆ, ਉਹ ਸਾਰਾ ਕੁਝ ਇਹ ਸਾਨੂੰ ਰਿਪੋਰਟ ਕਰਦੇ ਆ।
ਠੀਕ ਹੈ।
ਨੈਕਸਟ ਡੇ ਅਸੀਂ ਉਹ ਕਰ ਦਿੰਦੇ ਆ। ਬਾਕੀ ਸਾਰੀ ਜਿਹੜੀ ਫਾਰਮ ਹੈ ਫੁੱਲੀ ਆਟੋਮੈਟਿਕ ਆ। ਦੁੱਧ ਮਿਲਕਿੰਗ ਪਾਰਲਰ ਤੋਂ ਪਤਾ ਲੱਗ ਜਾਂਦਾ ਤੇ ਡਿਜ਼ੀਜ਼ ਜਿਹੜੀ ਡਾਕਟਰ ਇੱਥੇ ਸਵੇਰ ਸ਼ਾਮ ਦੋ ਵੇਲੇ ਆਉਂਦੇ ਆ, ਉਹ ਪੱਕੇ ਡਾਕਟਰ ਰੱਖੇ ਹੋਏ ਆ।
ਠੀਕ ਹੈ।
ਤੇ ਜਿਹੜੇ ਕੋਈ ਵੀ ਰਿਪੋਰਟ ਆ ਦੱਸਦੇ ਹੈਗੇ ਆ। ਤੇ ਉਹਦੇ ਨਾਲ ਇਹ ਹੈ ਕਿ ਇਹਨਾਂ ਬੱਚਿਆਂ ਨੇ ਇੱਕ ਉਹ ਮੇਰਾ ਇੱਕ ਸੁਪਨਾ ਪੂਰਾ ਕਰ ਦਿੱਤਾ ਕਿ ਹਰ ਬਿਜ਼ਨਸ ਮਾਲਕ ਤੋਂ ਬਗੈਰ ਚੱਲ ਸਕਦਾ।
ਸਹੀ ਹੈ।
ਔਰ ਮੈਂ ਚਲਾ ਕੇ ਦਿਖਾ ਦਿੱਤਾ ਹੈਗਾ। ਮੈਂ ਸਕਸੈਸਫੁਲ ਆ ਔਰ ਇਹ ਬੱਚੇ ਬੜੇ ਸਕਸੈਸਫੁਲ ਹੈਗੇ ਮੇਰੇ ਨਾਲ ਔਰ ਮਾਲਕ ਤੋਂ ਵੱਧ ਵੀ ਕੰਮ ਕਰਦੇ ਹੈਗੇ ਆ। ਔਰ ਇਸ ਚੀਜ਼ ਦੀ ਮੈਨੂੰ ਬੜੀ ਖੁਸ਼ੀ ਹੈ। ਇਸ ਹਿਸਾਬ ਨਾਲ ਇਸ ਫਾਰਮ ਨੂੰ ਬਹੁਤ ਅੱਗੇ ਲਿਜਾ ਸਕਦੇ ਆ।
ਲਗਭਗ ਕਿੰਨੇ ਪਸ਼ੂਆਂ ਦਾ ਇਸ ਟਾਈਮ?
ਇਸ ਵੇਲੇ ਓਵਰ 300 ਐਨੀਮਲਸ ਹੈਗੇ ਆ ਸਾਡੇ ਕੋਲ। ਤੇ ਇਹ ਫਾਰਮ 1921 ਦੇ ਵਿੱਚ ਅਸੀਂ PDF ਦੀ ਜਿੰਨੀ ਉਹਨਾਂ ਦੀ ਗਾਈਡੈਂਸ ਦੇ ਥੱਲੇ ਸ਼ੁਰੂ ਕੀਤਾ ਸੀ ਤੇ ਉੱਥੇ ਬੜਾ ਉਹਨਾਂ ਨੇ ਸਾਨੂੰ ਗਾਈਡ ਕੀਤਾ ਔਰ ਅੱਛੇ ਪਸ਼ੂ ਲੈ ਕੇ ਦਿੱਤੇ। ਉਹ ਤੋਂ ਬਾਅਦ ਜਿਹੜਾ ਮੇਨ ਨਾਮ ਮੇਰੀ ਜ਼ਿੰਦਗੀ 'ਚ ਹੈਗਾ, ਉਹ ਇਕਬਾਲ ਸਿੰਘ ਹੈਗਾ ਖੱਲੀਆਂ ਵਾਲਾ, ਜਿਹੜਾ ਅੱਜ ਬਹੁਤ ਪਟਿਆਲੇ 'ਚ ਆ। ਉਹਨੇ ਮੈਨੂੰ ਦਿਲ ਖੋਲ੍ਹ ਕੇ ਜਿਹੜੀ ਗਾਂ ਮੈਨੂੰ ਚਾਹੀਦੀ ਸੀ, ਉਹਨੇ ਮੈਨੂੰ ਦੇ ਦਿੱਤੀਆਂ ਸੀ।
ਇਹ ਸਾਰੀ ਫਿਰ ਬਰੀਡ ਜਿਹੜੀ ਕਲੈਕਟ ਕੀਤੀ ਅਲੱਗ-ਅਲੱਗ ਫਾਰਮਾਂ ਚੋਂ ਇਕੱਠੇ ਕੀਤੇ ਜੀ ਪਸ਼ੂ?
ਤਕਰੀਬਨ ਚਾਰ ਫਾਰਮ ਲੱਗੇ ਸਾਨੂੰ ਲੈਣ ਨੂੰ ਪਸ਼ੂ, ਜਿਹਦੇ ਵਿੱਚ ਕਿਤੋਂ 24 ਗਾਈਆਂ ਮਿਲ ਗਈਆਂ ਇੱਕ ਫਾਰਮ ਤੋਂ ਤੇ ਕਿਤੋਂ 12 ਮਿਲ ਗਈਆਂ, ਕਿਤੋਂ 18 ਮਿਲ ਗਈਆਂ। ਤੇ ਜਿਹੜੇ ਅੱਛੀ ਰਿਪਿਊਟੇਬਲ ਫਾਰਮ ਸੀਗੇ, ਉਹਨਾਂ ਕੋਲੋਂ ਇਹ ਸਟਾਕ ਸਾਰਾ ਲਿਆ।
ਠੀਕ ਹੈ।
ਤਾਂ ਕਿ ਸਾਨੂੰ ਘੱਟ ਤਕਲੀਫ ਆਵੇ। ਹਾਲਾਂਕਿ ਜਦੋਂ ਤੁਸੀਂ ਸਟਾਕ ਕਿਸੇ ਕੋਲੋਂ ਵੀ ਲੈਂਦੇ ਆ, ਨੈਚੁਰਲੀ ਉਹ ਸਟਾਕ ਉਸ ਲੈਵਲ ਦਾ ਨਹੀਂ ਹੁੰਦਾ ਜਿਸ ਲੈਵਲ ਤੇ ਅਸੀਂ ਜਾਣਾ ਚਾਹੁੰਦੇ ਆ। ਤੇ ਉਹ ਹੁਣ ਬਰੀਡ ਨੂੰ ਦੇ ਪਿੱਛੇ ਸਾਡਾ ਕੰਮ ਹੈ, ਫੋਕਸ ਵਧੀਆ ਹੈਗਾ। ਇਹਨਾਂ ਦੀ ਜਿੰਨੀ ਇਨਫਰਾਸਟ੍ਰਕਚਰ ਵਧੀਆ ਕੀਤਾ, ਮੇਨਟੇਨ ਬਹੁਤ ਅੱਛੀ ਆ ਤੇ ਉਹ ਤੋਂ ਬਾਅਦ ਫੀਡ ਅੱਛੀ ਆ ਔਰ ਸੀਮਨ ਬਹੁਤ ਅੱਛੇ ਲਗਾਏ ਆ।
ਸਹੀ ਹੈ।
ਜਿਹਦੇ ਨਾਲ ਸਾਡੇ ਆਪਣੇ ਹਰ ਸਾਲ 50 ਵੱਛੀਆਂ ਪੈਦਾ ਹੋ ਜਾਂਦੀਆਂ।
ਠੀਕ ਹੈ। ਤੁਹਾਡੇ ਨਾਲ ਹੀ ਬਾਈ ਨਿਰਮਲ ਸਿੰਘ ਬੈਠੇ ਆ।
ਹਾਂਜੀ।
ਭੁੱਚੋ ਖੁਰਦ ਵਾਲੇ ਸਿੱਧੂ ਸਾਹਿਬ।
ਜੀ।
ਇਹਨਾਂ ਨਾਲ ਕੰਟੈਕਟ ਤੁਹਾਡਾ ਕਿਵੇਂ ਹੋਇਆ ਸੀ?
ਬਸ ਮਿਲੇ ਇੱਕ ਦੂਏ ਨਾਲ, ਦੋਸਤੀ ਹੋ ਗਈ ਔਰ ਇਹਨਾਂ ਦੇ ਖਿਆਲਾਤ ਅੱਛੇ ਲੱਗੇ। ਇਹਨਾਂ ਨੇ ਫਿਰ ਮੈਨੂੰ ਤੁਹਾਨੂੰ ਸਾਡੇ ਨਾਲ ਇੰਟਰੋਡਿਊਸ ਕੀਤਾ। ਹਾਲਾਂਕਿ ਮੈਂ ਤੁਹਾਨੂੰ ਬਹੁਤ ਪਹਿਲਾਂ ਤੋਂ ਜਾਣਦਾ ਸੀ।
ਅੱਛਾ।
ਤੇ ਸ਼ਾਇਦ ਤੁਸੀਂ ਫਿਰ ਮੇਰੇ ਫੋਨ ਕਾਲ ਇਗਨੋਰ ਵੀ ਕੀਤੇ ਕਈ ਵਾਰੀ ਬਿਜ਼ੀ ਕਰਕੇ।
ਸਹੀ।
ਬਟ ਇਹਨਾਂ ਦੀ ਮਿਹਨਤ ਨਾਲ ਤੁਸੀਂ ਅੱਜ ਇੱਥੇ ਬੈਠੇ ਹੋ।
ਸਹੀ।
ਤੇ ਇਹਨਾਂ ਦਾ ਵੀ ਬਹੁਤ ਅੱਜ ਧੰਨਵਾਦ ਹੈਗਾ। ਤੇ
ਅੱਛਾ, ਅੱਜ ਆਪਾਂ ਕੁਝ ਗਾਵਾਂ ਸੇਲ ਕਰਨੀਆਂ, ਆਪਾਂ ਗਾਵਾਂ ਵੀਰ ਲੈ ਆਊਗਾ ਤੇ ਆਪਾਂ ਉਹਨਾਂ ਦਾ ਡਾਟਾ ਦਿੰਦੇ ਜਾਵਾਂਗੇ।
ਬਿਲਕੁਲ ਠੀਕ ਹੈ ਜੀ।
ਜਿਹੜੀ ਪਹਿਲੇ ਨੰਬਰ ਤੇ ਵੈੜ ਵੀਰ ਇੱਧਰਲੇ ਪਾਸੇ ਨੂੰ ਲੈ ਕੇ ਆ ਰਿਹਾ ਹੈ ਇਹਦੀ ਡਿਟੇਲ ਤੁਸੀਂ ਦੱਸ ਦਿਓ, ਇਹ ਆਪਾਂ
ਜੀ। ਜੀ, ਥਰਡ ਲੈਕਟੇਸ਼ਨ ਸੂਏ ਸੂ ਰਹੀ ਆ।
ਠੀਕ ਹੈ।
ਸੂਈ ਆ ਹੁਣ, ਸੌਰੀ। ਇਹ ABC piper ਦੀ ਧੀ ਆ।
ਠੀਕ ਹੈ।
ਤੇ ਇਹਦਾ ਟੈਗ ਨੰਬਰ 69 ਆ ਸਾਡਾ।
ਹੂੰ ਹੂੰ
ਤੇ ਇਹ 25/8/24 ਨੂੰ ਇਹਨੇ ਕਾਵ ਕੀਤਾ ਹੈਗਾ।
25/8/24 ਨੂੰ?
ਹਾਂਜੀ।
ਠੀਕ ਹੈ।
ਤੇ ਇਹ ਜਿਹੜੀ ਗਾਂ ਆ, ਬਹੁਤ ਅੱਛੇ ਦੁੱਧ ਵਾਲੀ ਆ। ਪਿਛਲੇ ਵਾਰ ਅਸੀਂ ਇਹਦਾ ਦੁੱਧ ਲਿਆ ਤੇ 35 ਦੇ ਕਰੀਬ ਇਸਨੇ ਦੁੱਧ ਪਿਛਲੇ ਸਾਲ ਦਿੱਤਾ।
ਠੀਕ ਹੈ।
ਤੇ ਤੁਸੀਂ ਅਡਰ ਦੇਖ ਹੀ ਸਕਦੇ ਹੋ। ਤੇ ਹੋਰ ਵਧੇਗੀ।
ਠੀਕ ਹੈ। ਇਸ ਟਾਈਮ ਦੁੱਧ ਕਿੰਨਾ ਹੋਊਗਾ ਜੀ?
ਇਸ ਵੇਲੇ ਇਹ 27-28 ਲੀਟਰ ਕਰ ਰਹੀ ਹੈਗੀ ਆ।
27-28 ਲੀਟਰ ਇਸ ਟਾਈਮ ਦੁੱਧ ਕਰ ਰਹੀ ਹੈ।
ਕਰ ਰਹੀ ਹੈ। ਦੇਖੋ।
ਕਾਫ ਇਹਨੇ ਕੀ ਦਿੱਤਾ?
ਇਹਦੇ ਮਗਰ ਵੱਛਾ ਸੀ।
ਵੱਛਾ ਸੀ। ਓਕੇ। ਕੀਮਤ ਇਹਦੀ ਆਪਾਂ ਕੀ ਸੋਚੀ ਹੈ ਜੀ?
ਇਹ ਆਪਾਂ 1,45,000 ਦੀ ਗਾਂ ਦੇਵਾਂਗੇ।
1,45,000?
ਹਾਂਜੀ।
ਕਿੱਲੇ ਚਲੋ ਬਈ। ਸੋ 1,45,000 ਦੀ ਦੋਸਤੋ ਇਹ ਗਾਂ ਇਸ ਟਾਈਮ 27-28 ਕਿਲੋ ਦੁੱਧ ਤੇ ਚੱਲਦੀ ਹੈ। 35 ਕਿਲੋ ਪਿਛਲੇ ਸੂਏ ਦਾ ਰਿਕਾਰਡ ਹੈ। ਪਾਈਪਰ ਬੁੱਲ ਦੀ ਹੈ। ਬਾਕੀ ਡਾਟਾ ਸਾਰਾ ਤੁਸੀਂ ਸੁਣ ਲਿਆ ਆਲਰੇਡੀ। ਪਹਿਲੇ ਨੰਬਰ ਤੇ ਇਹਨੂੰ ਦੇਖੋ। ਅੰਕਲ ਜੀ, 2 ਨੰਬਰ ਦੇ ਉੱਤੇ ਵਹਿੜ ਵੀਰ ਲੈ ਕੇ ਆ ਰਿਹਾ, ਇਹਦਾ ਡਾਟਾ ਤੁਸੀਂ ਦੇ ਦਿਓ।
ਇਹ ਜਿਹੜੀ ਵੈੜ ਆ, ਇਹ ਵੀ ABS piper ਦੀ ਹੈਗੀ ਆ।
ਠੀਕ ਹੈ।
ਤੇ ਇਹਦਾ ਟੈਗ ਨੰਬਰ 175 ਹੈਗਾ।
ਠੀਕ ਹੈ।
ਇਹ ਵੀ 25/8 ਨੂੰ ਸੂਈ ਸੀ। ਤੇ ਇਹਦੇ ਮਗਰ ਵੱਛੀ ਹੈਗੀ ਆ।
ਠੀਕ ਹੈ।
ਵੱਛੀ 40 433 ਬੁੱਲ, ਜਿਹੜਾ ਕਿ ਸੈਕ ਦਾ ਬੁੱਲ ਆ, ਜਰਮਨ ਇੰਪੋਰਟਡ ਬੁੱਲ ਆ।
ਠੀਕ ਹੈ।
ਜਿਹਦੀ ਮਾਂ ਦਾ ਦੁੱਧ ਤਕਰੀਬਨ 20,000 ਲੀਟਰ ਤੱਕ ਹੈਗਾ।
ਅੱਛਾ।
ਔਰ 4.3 ਫੈਟ ਤੱਕ ਹੈਗਾ।
ਠੀਕ ਹੈ।
ਤੇ ਉਹਦੀ ਇਹ ਧੀ, ਇਹਦੀ ਵੱਛੀ ਜਿਹੜੀ ਉਹਦੀ ਧੀ ਆ। ਇਹ ਆਪ ABS piper ਦੀ ਹੈਗੀ।
ਇਹਦੀ ਲੈਕਟੇਸ਼ਨ ਕਿਹੜੀ ਹੈ ਜੀ?
ਇਹ ਇਸ ਵੇਲੇ ਪਹਿਲੇ ਸੂਏ ਸੂਈ ਆ, ਪਹਿਲਣ।
ਪਹਿਲਣ ਹੈ।
ਹਾਂਜੀ।
ਓਕੇ, ਠੀਕ ਹੈ। ਇਸ ਟਾਈਮ ਦੁੱਧ ਕਿੰਨਾ ਹੋਊਗਾ ਜੀ ਹਾਜ਼ਰ?
ਇਹ ਜਦੋਂ ਹੋਣਾ ਸ਼ੁਰੂ ਹੋਈ ਆ ਤੇ ਇਹਨੇ 20 ਲੀਟਰ ਤੋਂ ਸ਼ੁਰੂ ਕੀਤਾ ਦੁੱਧ। ਤੇ ਇਹ ਮੇਰੇ ਹਿਸਾਬ ਨਾਲ ਪਹਿਲੇ ਸੂਏ 'ਚ 28 ਕੁ ਲੀਟਰ ਦੁੱਧ ਦਊਗੀ ਵੱਧ ਤੋਂ ਵੱਧ।
ਠੀਕ ਹੈ।
ਪਹਿਲੇ ਲੀਟਰ।
ਇਹਦੀ ਡਿਮਾਂਡ ਕੀ ਰੱਖਦੇ ਹੋ ਜੀ?
1,45,000 ਇਹਦੀ ਡਿਮਾਂਡ।
1.45 ਇਹਦਾ ਰੇਟ। ਓਕੇ, ਘੁਮਾ ਦੇ ਬਈ। ਸੋ ਦੋਸਤੋ, 1,45,000 ਹੀ ਇਹਦਾ ਰੇਟ ਜਿਹੜਾ ਉਹ ਅੰਕਲ ਜੀ ਹੋਰਾਂ ਨੇ ਸੋਚਿਆ ਰੱਖਿਆ। ਖੈਰ, ਜਾਇਜ਼ ਰੇਟ ਹੈ। ਹਾਈਟ ਫੁੱਲ ਆ, ਲੈਂਥ ਫੁੱਲ ਆ, ਬਾਡੀ ਬਣਤਰ ਬੜੀ ਜ਼ਬਰਦਸਤ ਹੈ। ਹੱਥੀਂ ਚੁਆਈ ਵਾਲਾ ਥਣ ਵੀ ਹੈ, ਮਸ਼ੀਨ ਤੇ ਚੋਲੋਗੇ ਤਾਂ ਵੀ ਕਾਮਯਾਬ ਰਹੂ। ਡਾਟਾ ਸਾਰਾ ਮਿਲ ਗਿਆ, ਵੱਛੀ ਇਹਦੇ ਨਾਲ ਹੈ। 2 ਨੰਬਰ ਤੇ ਦੇਖ ਰਹੇ ਹੋ ਤੁਸੀਂ। 3 ਨੰਬਰ ਤੇ ਜਿਹੜੀ ਗਾਂ ਵੀਰ ਲੈ ਕੇ ਆ ਰਿਹਾ ਜੀ, ਇਹਦੀ ਡਿਟੇਲ ਦੇ ਦਿਓ।
ਇਹ ਜਿਹੜੀ ਗਾਂ ਆ, ਇਹਦਾ 142 ਟੈਗ ਹੈ ਇਹਦਾ। ਹਾਂ, 142 ਇਹਦਾ ਟੈਗ ਹੈ ਜੀ। ਉਹ ਦੇਖੋ।
ਠੀਕ ਹੈ।
ਤੇ ਇਹ ਫਸਟ ਲੈਕਟੇਸ਼ਨ ਇਹਦੀ ਆ। ਤੇ ABS ਐਵਰੈਸਟ ਦੀ ਇਹ ਧੀ ਹੈਗੀ ਆ।
ਠੀਕ ਹੈ।
ਮਾਂ ਇਹਦਾ ਹੈਗਾ। ਤੇ 29/8 ਨੂੰ ਇਹ ਸੂਈ ਆ।
29/8 ਨੂੰ।
ਤੇ ਇਹਦਾ ਜਿਹੜਾ ਸੀਮਨ ਲਾਇਆ ਸੀ 40432 ਸੈਗ ਦਾ ਜਿਹੜਾ ਜਰਮਨ ਬੁੱਲ ਆ, ਉਹਦਾ ਤੇ ਸੀਮਨ ਲੱਗਾ ਸੀ। ਤੇ ਇਹਨੇ ਮਗਰ ਵੱਛੀ ਆ ਇਹਦੇ, ਉਹ ਵੀ 40433 ਦੀ ਆ।
ਇਸ ਟਾਈਮ ਇਹਦੇ ਥੱਲੇ ਦੁੱਧ ਕਿੰਨਾ ਹਾਜ਼ਰ ਹੋਊਗਾ ਅੰਦਾਜ਼ਾ ਕੋਈ?
ਇਹ 25 ਲੀਟਰ ਤਾਂ ਕਰੇ ਗਈ ਆ, ਉੱਤੇ ਹੋ ਗਈ ਆ 25 ਤੋਂ ਵੀ। ਤੁਹਾਨੂੰ ਦਿਸ ਹੀ ਰਿਹਾ। ਇਹ ਤਾਂ ਬਹੁਤ ਹੈਵੀ ਦੁੱਧ ਵਾਲੀ ਗਾਂ ਲੱਗਦੀ ਆ।
ਠੀਕ ਹੈ, ਇਹਦਾ ਰੇਟ ਕੀ ਰਹੂਗਾ, ਕੀਮਤ?
ਇਹਦਾ ਰੇਟ ਆਪਾਂ 160।
ਠੀਕ ਹੈ, 1,60,000 ਦੋਸਤੋ ਇਹਦਾ ਰੇਟ ਰੱਖਿਆ ਹੈ।
ਤੇ ਮਗਰ ਵੱਛੀ ਹੈ।
ਬੱਚਾ ਵੱਛੀ, ਢਾਂਚਾ ਚੰਗਾ। ਲੈ ਚੱਲ ਬਈ, ਬੰਨ੍ਹ ਦੇ।
ਲੈ ਜਾ।
ਸੋ ਥੋੜਾ ਕਿਉਂਕਿ ਫਾਰਮ 'ਚ ਖੁੱਲੀਆਂ ਰਹਿੰਦੀਆਂ ਤੇ ਧਲਿਆਰੇ ਅੱਜ ਹੀ ਪਾਏ ਆ, ਫਿਰ ਵੀ ਸੋਹਣਾ ਤੁਰ ਕੇ ਦਿਖਾ ਰਹੀਆਂ। ਇਹ ਤੁਹਾਨੂੰ 3 ਨੰਬਰ ਤੇ ਦਿਖਾ ਰਹੇ ਸੀ। 4 ਨੰਬਰ ਤੇ ਆਪਾਂ ਇੱਕ ਗਾਂ ਤੋਰ ਰਹੇ ਹਾਂ ਜੀ, ਇਹਦੀ ਡਿਟੇਲ ਦੇ ਦਿਓ ਜੀ, ਨਾਲ ਟੈਗ ਨੰਬਰ ਬੋਲ ਦਿਓ ਜੀ। ਇਹਦਾ ਟੈਗ ਨੰਬਰ ਕਿੰਨਾ ਹੈ ਜੀ?
ਇਹਦਾ ਟੈਗ ਨੰਬਰ 531 ਆ।
531 ਨੰਬਰ ਹੈ ਵੀਰੇ ਟੈਗ। ਓਕੇ, ਠੀਕ ਹੈ। ਅੱਛਾ ਜੀ, ਕੀ ਡਿਟੇਲ ਹੈ ਇਹਦੀ?
ਇਹ ਵੀ ਐਸ ਪਾਈਪਰ ਦੀ ਹੈ ਆਪ, ਤੇ 29/8 ਨੂੰ ਇਹਨੇ ਬੱਚਾ ਦਿੱਤਾ। ਤੇ ਇਹਦਾ ਜਿਹੜਾ ਸੀਮਨ ਰੱਖਿਆ ਸੀ 40433 ਸੈਗ ਦੇ ਬੁੱਲ ਦਾ।
ਠੀਕ ਹੈ।
ਤੇ ਇਹਨੇ ਗਾਹਾਂ ਫੀਮੇਲ ਦਿੱਤੀ ਆ 40433 ਦੀ।
ਠੀਕ ਹੈ। ਇਹਦੀ ਕੀਮਤ ਕੀ ਰੱਖਦੇ ਹੋ ਜੀ ਤੇ ਦੁੱਧ ਕਿੰਨਾ ਇਸ ਟਾਈਮ?
ਇਹ ਦੁੱਧ 35 ਪਲੱਸ ਕਰੇਗੀ ਇਹ ਗਾਂ।
ਰੇਟ ਕੀ ਰਹੂਗਾ ਜੀ ਇਹਦਾ?
ਇਹਦਾ ਰੇਟ ਆਪਾਂ 1,80,000 ਰੱਖਿਆ।
ਦੋਸਤੋ, ਹਾਈਐਸਟ ਰੇਟ ਹੈ 1,80,000 ਇਸ ਲੋਟ ਦੇ ਵਿੱਚੋਂ। ਪਰ ਨਾਲ ਇਹ ਵੀ ਗੱਲ ਆ ਵੀ ਇੱਕ ਗਾਂ ਵੀ ਟੌਪ ਦੀ ਤੁਹਾਨੂੰ ਦਿਖਾ ਰਹੇ ਆ। ਦੁੱਧ 35 ਕਿਲੋ ਕਰ ਗਈ ਕਰਮਾਂ ਵਾਲੀ। ਟੋਟਲ ਸੀਮਨ ਡਿਟੇਲ ਹੈ ਤੇ ਬੱਚਾ ਵੀ ਫੀਮੇਲ ਕਾਫ ਹੈ। ਬਹੁਤ ਸੋਹਣਾ ਢਾਂਚਾ, ਚੰਗੀ ਬਰੀਡ ਕੁਆਲਿਟੀ, ਫੇਸ ਤੁਸੀਂ ਦੇਖ ਸਕਦੇ ਹੋ। ਹਾਈਟ ਫੁੱਲ ਹੈ, ਲੈਂਥ ਫੁੱਲ ਹੈ, ਅਡਰ ਫਿਕਸ ਹੈ। ਤੁਸੀਂ ਇਹਦੇ ਹਵਾਨੇ ਦੀ ਬਣਾਵਟ ਦੇਖ ਸਕਦੇ ਹੋ। ਲੈ ਜਾਓ ਬਾਈ ਅੰਦਰ। ਸੋ ਇਹ ਤੁਸੀਂ ਦੇਖ ਰਹੇ ਹੋ 4 ਨੰਬਰ ਦੇ ਉੱਤੇ ਗਾਂ, ਟੈਗ ਨੰਬਰ ਤੁਹਾਨੂੰ ਦੱਸਤਾ ਹੈ, ਚੰਗਾ ਢਾਂਚਾ ਹੈ। ਇਸ ਤੋਂ ਅੱਗੇ ਜੀ 5 ਨੰਬਰ ਦੇ ਉੱਤੇ ਜਿਹੜੀ ਵਹਿੜ ਆ ਰਹੀ ਹੈ।
ਆਰਾਮ ਨਾਲ ਲਿਆਓ ਜੀ।
ਇੱਥੇ ਬੰਨ੍ਹ ਲਾ ਬਾਈ ਇਹਨੂੰ ਵੀ ਪੈਪ ਨਾਲ। ਦੋਸਤੋ, ਇਹ ਖੁੱਲੀਆਂ ਫਿਰਦੀਆਂ ਹੁੰਦੀਆਂ ਤੇ ਤੋਰਨੀਆਂ ਧਲਿਆਰੇ ਨਾਲ ਔਖੀਆਂ ਹੋ ਜਾਂਦੀਆਂ। ਇਹਦਾ ਡਾਟਾ ਦੇ ਦਿਓ ਜੀ, ਕੀ ਹੈ?
ਜਿਹੜੀ 5 ਨੰਬਰ ਦੀ ਗਾਂ ਹੈ, ਇਹ ਸੈਗ ਬੁੱਲ 40116 ਦੀ ਆ।
ਠੀਕ ਹੈ।
ਨੰਬਰ 157 ਇਹਦਾ।
ਠੀਕ ਹੈ।
ਤੇ ਇਹ 10 ਤਰੀਕ 9ਵੇਂ ਮਹੀਨੇ ਨੂੰ ਸੂਈ ਆ।
ਠੀਕ ਹੈ।
ਔਰ ਇਹਦੇ 40433 ਲੱਗਾ ਸੀਮਨ।
ਠੀਕ ਹੈ।
ਤੇ ਇਹਨੇ ਫੀਮੇਲ ਮੇਲ ਨੂੰ ਜਨਮ ਦਿੱਤਾ, ਇਹਦਾ ਮੇਲ ਆ।
ਅੱਛਾ, ਇਹਦੇ ਨਾਲ ਮੇਲ ਹੈ।
ਹਾਂ ਓਏ।
ਓਕੇ।
ਹਾਂ, ਮੇਲ ਹੈ ਇਹਦਾ।
ਇਹਦਾ ਉਮਰ ਵੀ ਇਹਦੀ ਛੋਟੀ ਲੱਗਦੀ ਹੈ ਦੇਖਣ।
ਜੀ, ਜੀ, ਜੀ। ਇਹ ਬਿਲਕੁਲ ਪਹਿਲੇ ਸੂਏ ਸੂਈ ਆ। ਪਲੂਣ ਵੱਛੀ ਆ।
ਠੀਕ ਹੈ।
ਹਾਂ, ਇਹ ਅਗਲੇ ਸੂਏ ਬਹੁਤ ਅੱਛੀ ਗਾਂ ਬਣੇਗੀ।
ਠੀਕ ਹੈ।
ਤੁਹਾਡੇ ਸਾਹਮਣੇ ਹੀ ਆ, ਕਿੰਨਾ ਵਧੀਆ ਕੰਪੈਕਟ ਅਡਰ ਆ, ਬਹੁਤ ਅੱਛਾ ਇਹਦੀ ਬੈਕਗ੍ਰਾਉਂਡ ਹੈਗੀ ਇਸ ਗਾਂ ਦੀ।
ਕੀਮਤ ਇਹਦੀ ਕੀ ਰਹੂਗੀ ਜੀ?
ਹਾਂਜੀ?
ਰੇਟ ਇਹਦਾ?
ਇਹ ਜਿਹੜੀ ਗਾਂ ਹੈਗੀ 40170 ਦੀ, ਆਪਾਂ ਇਹਦੇ ਮਗਰ ਮੇਲ ਕਰਕੇ 1,30,000 ਦੀ ਦੇ ਦਾਂਗੇ।
1,30,000। ਖੋਲ ਲਾ ਬਾਈ, ਲੈ ਚੱਲ।
1,30,000 ਦੀ ਦੋਸਤੋ ਇਹ ਪਹਿਲਣ ਵੈੜ।
ਸੁਣਤਾ ਹੀ ਨਹੀਂ।
ਹਜੇ 8 ਕੁ ਦਿਨਾਂ ਦੀ ਸੂਈ ਹੈ, ਤਾਜੀ ਸੂਈ ਵੀ ਹੈ ਤੇ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਫਿਕਸ ਹਵਾਨਾ ਹੈ, ਬਿਲਕੁਲ ਕੰਪੈਕਟ ਅਡਰ ਇਹਦਾ ਦੀਂਹਦਾ ਹੈ। ਸੋ ਰੇਟ ਇਹਦਾ 1,30,000 ਹੈ। 6 ਨੰਬਰ ਦੇ ਉੱਤੇ ਵੈੜ ਆ ਰਹੀ ਹੈ ਜੀ ਇੱਕ।
ਇਹਦਾ ਨੰਬਰ, ਟੈਗ ਨੰਬਰ 37।
ਠੀਕ ਹੈ।
ਤੇ ਇਹ ਆਪ ABS ਦੀ ਐਂਡੋਵਰ ਬੁੱਲ ਦੀ।
ਐਂਡੈਵਰ ਦੀ ਹੈ।
ਹਾਂਜੀ।
ਸੂਆ ਇਹਦਾ ਕਿੰਨਵਾਂ ਜੀ?
ਇਹਦਾ ਸੂਆ ਇਸ ਵੇਲੇ ਭਾਜੀ ਤੀਸਰਾ।
ਤੀਜਾ ਸੂਆ ਹੈ।
ਹਾਂ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ ਇਹਨੂੰ?
ਇਹ ਅੱਜ ਇਹਨੂੰ 8 ਦਿਨ ਸੂਈ ਨੂੰ ਹੋਏ ਆ ਜੀ।
ਠੀਕ ਹੈ। ਅੱਛਾ, ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ ਹੈ?
ਇਹਨੇ ਪਿਛਲੇ ਹਫਤੇ 35 ਤੇ 40 ਦੇ ਵਿੱਚ ਵਿੱਚ ਦੁੱਧ ਦਿੱਤਾ।
ਪਿਛਲੇ ਸੂਏ ਦੇ ਵਿੱਚ?
ਪਿਛਲੇ ਸੂਏ ਦੇ ਵਿੱਚ।
35 ਤੋਂ 40 ਲੀਟਰ।
ਹਾਂਜੀ।
ਠੀਕ ਹੈ।
ਤੇ ਐਤਕੀ ਇਹ ਜਿਹੜੀ ਗਾਂ ਹੈਗੀ ਆ, ਉਹ ਤੋਂ ਘੱਟ ਦੀ ਵੱਧੇ ਕਰੇਗੀ, ਉਹ ਤੁਹਾਡੇ ਸਾਹਮਣੇ ਆ। ਸਟਰਕਚਰ, ਬਾਡੀ, ਦੁੱਧ ਮਤਲਬ ਔਰ ਬਣਤਰ ਸਹੀ ਆ। ਇੱਕ ਅੱਛਾ ਇਹ ਬੱਚੇ ਦੇਣ ਵਾਲੀ ਗਾਂ ਹੈਗੀ ਆ।
ਰੇਟ ਇਹਦਾ ਕੀ ਰਹਿਣਾ ਜੀ?
ਇਹ ਆਪਣਾ ਹੈਗਾ ਨੰਬਰ 37। 37, ਇਹ 1,50,000 ਦੀ ਮਿਲਣੀ ਜੀ।
ਓਕੇ। 37 ਨੰਬਰ ਨਾਲ ਬੱਚਾ ਫੀਮੇਲ ਹੈ?
ਇਹਦਾ ਫੀਮੇਲ ਬੱਚਾ ਜੀ।
ਦੇਖਿਓ ਕਿਹੜੇ ਬੁੱਲ ਦੀ ਹੈ ਫੀਮੇਲ ਇਹਦੇ?
40 433। ਜਰਮਨ ਬੁੱਲ ਜਿਹੜਾ ਹੈਗਾ ਉਹਦੀ ਇਹ ਧੀ ਆ।
ਓਕੇ, ਠੀਕ ਹੈ। ਅੰਕਲ ਜੀ, ਇਹ ਗਾਂ ਜਿਹੜੀ ਹੁਣ ਦਿਖਾ ਰਹੇ ਆਪਾਂ, ਇਹਦਾ ਟੈਗ ਨੰਬਰ ਕਿੰਨਾ ਹੈ ਤੇ ਕੀ ਡਿਟੇਲ ਹੈ ਇਹਦੀ?
ਹਾਂਜੀ, ਇਹਦਾ ਟੈਗ ਨੰਬਰ 99 ਹੈਗਾ।
ਠੀਕ ਹੈ।
ਤੇ ਇਹ ਥਰਡ ਲੈਕਟੇਸ਼ਨ ਦੇ ਵਿੱਚ ਸੂਈ ਆ।
ਅੱਜ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਅੱਜ ਸੂਈ ਨੂੰ, ਇਹ 15/9 ਨੂੰ ਸੂਈ ਆ ਸਿਰਫ।
ਠੀਕ ਹੈ। ਇਸ ਟਾਈਮ
ਹਾਲੇ 2-3 ਦਿਨ ਹੀ ਹੋਏ ਆ।
ਕਿੰਨਾ ਦੁੱਧ ਹੋਊਗਾ ਜੀ ਇਸ ਟਾਈਮ?
ਇਸ ਵੇਲੇ ਇਹ 18-20 ਤੇ ਸ਼ੁਰੂ ਹੋਈ ਆ ਤੇ ਇਹ 30 ਪਲੱਸ ਕਰਨ ਵਾਲੀ ਗਾਂ ਹੈ।
ਠੀਕ ਹੈ। ਕੀਮਤ ਇਹਦੀ ਕੀ ਰੱਖੀ ਹੈ ਜੀ ਆਪਾਂ?
ਇਹ ਜਿਹੜੀ ਗਾਂ ਹੈਗੀ ਆ, ਇਹ ਆਪਾਂ 1,50,000 ਦੀ ਦੇਵਾਂਗੇ।
ਠੀਕ ਹੈ। ਬੱਚਾ ਇਹਦੇ ਨਾਲ?
ਇਹਦੇ ਮਗਰ ਫੀਮੇਲ ਹੈਗੀ ਆ। ਉਹ 40 433 ਬੁੱਲ ਦੀ ਹੈਗੀ, ਜਿਹੜਾ ਕਿ ਜਰਮਨ ਇੰਪੋਰਟਡ ਬੁੱਲ ਹੈਗਾ।
ਓਕੇ। ਸੋ ਬਹੁਤਾ ਸੀਮਨ ਇੱਥੇ 40 433 ਲੱਗਾ ਸੀਗਾ ਜ਼ਿਆਦਾ।
ਅਸੀਂ ਐਡੀ ਵੱਡੀ ਫਾਰਮ ਹੋਣ ਕਰਕੇ ਜ਼ਿਆਦਾ ਸੀਮਨ ਇੰਟਰੋਡਿਊਸ ਨਹੀਂ ਕਰਦੇ, ਕਿਉਂਕਿ ਇਨਬਰੀਡਿੰਗ ਹੋਣ ਦਾ ਬਹੁਤ ਰਹਿੰਦਾ ਚਾਂਸ।
ਓਕੇ।
ਇਸ ਕਰਕੇ ਜਿਹੜਾ ਵੀ ਅਸੀਂ ਬਰੀਡ ਇੱਕ ਸਾਲ ਲਾਉਨੇ ਆ, ਉਹ ਪੂਰਾ ਸੀਮਨ ਲਾਈਦਾ।
ਠੀਕ ਹੈ, ਓਕੇ। ਸੋ ਇਹ ਗਾਂ ਦੋਸਤੋ, ਇਹਦਾ ਰੇਟ 1.5 ਲੱਖ ਤੇ ਇਹ ਵੀ ਤੀਜਾ ਸੂਆ ਹੈ। ਅਡਰ ਇਹਦਾ ਵੀ ਚੰਗਾ ਦੋਸਤੋ, ਥੋੜਾ ਜਿਹਾ ਰੱਸੇ ਦੀ ਹਲਕਤ ਵੱਧ ਬਣਾਉਂਦੀ ਹੈ ਇਹ, ਤਾਂ ਹੀ ਤੁਹਾਨੂੰ ਬਹੁਤਾ ਤੋਰ ਕੇ ਨਹੀਂ ਦਿਖਾ ਸਕੇ। ਇਸ ਤੋਂ ਅੱਗੇ ਆਪਾਂ ਜਰਸੀ ਗਾਂ ਦਿਖਾ ਰਹੇ ਹਾਂ ਜੀ, ਇਹਦਾ ਕੀ ਡਾਟਾ ਹੈ?
ਭਾਜੀ, ਇਸ ਜਰਸੀ ਦਾ ਟੈਗ ਨੰਬਰ 2 ਹੈਗਾ। ਤੇ ਇਹ ਜਰਸੀ ਸਾਨੂੰ ਇਕਬਾਲ ਸਿੰਘ ਨੇ ਦਿੱਤੀ ਸੀ ਤੇ ਅਸੀਂ ਇਸ ਜਰਸੀ ਦਾ ਪਿਛਲੇ ਸਾਲ 33 ਲੀਟਰ ਦੁੱਧ ਚੋਇਆ।
ਠੀਕ ਹੈ।
ਤੇ ਇਹ ਜਿਹੜੀ ਜਰਸੀ ਹੈਗੀ ਆ, ਇਹ ਆਪ ਮਡੀਨ ਦੀ ਆ।
ਠੀਕ ਹੈ।
ਤੇ ਮਡੀਨ ਬੁੱਲ ਦੀ ਜਰਸੀ ਹੈ। ਉਹ ਤੋਂ ਬਾਅਦ ਅਸੀਂ ਇਹਨੂੰ ਜਿਹੜਾ ਅੱਗੇ ਸੀਮਨ ਲਾਇਆ, ਉਹ 50062, ਜਿਹੜਾ ਕਿ ਸੈਗ ਦਾ ਬੁੱਲ ਆ, ਉਹਦਾ ਇਹਦੇ ਸੀਮਨ ਲੱਗਾ ਹੈਗਾ ਔਰ ਉਮੀਦ ਹੈ ਕਿ ਇਹ ਵੱਛੀ ਦਊਗੀ।
ਠੀਕ ਹੈ। ਅੱਛਾ, ਕਿੰਨਾ ਟਾਈਮ ਬਾਕੀ ਹੈ ਇਹਦਾ ਇਸ ਟਾਈਮ?
ਇਹ ਜਿਹੜੀ ਹੈਗੀ ਆ, ਇਹਦੇ ਜਿਹੜੇ ਦਿਨ ਆ 25/9 ਨੂੰ ਪੂਰੇ ਹੋ ਜਾਣੇ ਆ।
ਠੀਕ ਹੈ।
5-7 ਦਿਨ ਰਹਿੰਦੇ ਆ। ਵੇਨਸ ਦੇਖ ਲਓ ਇਸ ਦੁੱਧ ਦੀ, ਇਹ ਦੁੱਧ ਵਾਲੀ ਗਾਂ ਆ।
ਇਹਦਾ ਬਹੁਤ ਵੱਡਾ। ਕੀ ਰੱਖਦੇ ਹੋ ਜੀ?
ਇਹ ਇਸ ਵੇਲੇ ਇਹਦੀ ਕੀਮਤ ਹੈ, ਕਿਉਂਕਿ ਨਹੀਂ ਸੂਈ ਹੈਗੀ, ਇਸ ਕਰਕੇ ਇਸ ਵੇਲੇ ਇਹਦੀ ਕੀਮਤ 1.35 ਆ।
1,35,000।
ਹਾਂਜੀ।
ਓਕੇ ਦੋਸਤੋ, 2 ਨੰਬਰ ਟੈਗ ਹੈ। ਥੋੜਾ ਇਹਦੇ ਖੁਰ ਦੇ ਉੱਤੇ ਇਸ ਪਾਸੇ ਜਿਵੇਂ ਥੋੜੀ ਸੱਟ ਲੱਗੀ ਹੁੰਦੀ ਇਸ ਤਰ੍ਹਾਂ ਹੈ। ਵੈਸੇ ਬਹੁਤੀ ਤਕਲੀਫ ਨਹੀਂ ਮੰਨਦੀ, ਪਰ ਜੋ ਚੀਜ਼ ਹੈ ਉਹ ਧਿਆਨ ਚ ਲਿਆਉਣਾ ਸਾਡਾ ਹੱਕ ਬਣਦਾ, ਫਰਜ਼ ਹੈ। ਸੋ ਹਜੇ 5-7 ਦਿਨ ਰਹਿੰਦੇ ਆ, ਦੁੱਧ ਲਾਹੁਣਾ ਸ਼ੁਰੂ ਕੀਤਾ, ਦਿਨ ਉੱਤੇ ਵੀ ਲੈ ਸਕਦੀ ਹੈ। ਕਮਾਲ ਆ ਬਾਈ, ਸੰਭੀ ਚੰਗੀ ਹੈ। ਰੇਟ 1,35,000 ਹੈ। ਸੋ ਦੁੱਧ ਦਾ ਰਿਕਾਰਡ ਬੜਾ ਚੰਗਾ ਅੰਕਲ ਜੀ ਹੋਰੀ ਦੱਸਦੇ ਇਹਦਾ ਪਿਛਲੇ ਸੂਏ ਦਾ। ਸੋ ਇਹ ਜਰਸੀ ਦੋਸਤੋ ਤੁਹਾਨੂੰ ਇਸ ਵੀਡੀਓ 'ਚ ਦਿਖਾਉਣੀ ਸੀ, ਇਹਨੂੰ ਤੁਸੀਂ ਹੁਣ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ। ਹੁਣ ਜਿਹੜੀ ਗਾਂ ਆਪਾਂ ਤੋਰ ਕੇ ਦਿਖਾ ਰਹੇ ਹਾਂ ਜੀ, ਇਹਦਾ ਟੈਗ ਨੰਬਰ ਤੇ ਡਿਟੇਲ ਇਹਦੀ ਦੱਸ ਦਿਓ।
ਇਹਦਾ ਭਾਜੀ ਟੈਗ ਨੰਬਰ 54 ਹੈਗਾ। ਤੇ ਇਹ ਥਰਡ ਲੈਕਟੇਸ਼ਨ ਤੇ ਇਹਦੀ ਹੁਣ ਲੈਕਟੇਸ਼ਨ ਆਣੀ ਆ।
ਠੀਕ ਹੈ।
ਇਹ ਸੈਗ 40 120 ਦੀ ਆ।
ਠੀਕ ਹੈ।
ਤੇ ਉਹ ਤੋਂ ਬਾਅਦ ਇਹਦੇ ਜਿਹੜੇ ਮਤਲਬ ਦਿਨ ਪੂਰੇ ਉਹ 10 ਤਰੀਕ ਨੂੰ ਹੋਣੇ ਆ, 10/10 ਨੂੰ।
10/10 ਨੂੰ।
10/10 ਨੂੰ ਪੈਣੇ, ਜਿਹੜੇ ਕਿ ਅੱਜ ਇਹਦੇ 20 ਕੁ ਦਿਨ ਰਹਿੰਦੇ ਆ।
ਠੀਕ ਹੈ।
ਔਰ ਇਹ 40 433 ਇਹਦੇ ਲੱਗਾ ਆ।
ਠੀਕ ਹੈ।
ਤੇ ਔਰ ਬਹੁਤ ਅੱਛੀ ਗਾਂ ਹੈਗੀ। ਅਸੀਂ ਇਹਦਾ ਪਿਛਲੇ ਸਾਲ 40 ਪਲੱਸ ਲੀਟਰ ਦੁੱਧ ਚੋਇਆ।
ਅੱਛਾ, ਇਹਦੀ ਕੀਮਤ ਕੀ ਸੋਚੀ ਆਪਾਂ?
ਇਹਦੀ ਇਸ ਵੇਲੇ ਭਾਜੀ 1,30,000 ਆ, ਕਿਉਂਕਿ ਇਹ ਕੱਚੀ ਹੈਗੀ ਆ।
ਓਕੇ।
ਗਾਂ।
ਸੋ ਦੋਸਤੋ, ਅਜੇ 22 ਦਿਨਾਂ ਦੀ ਕੱਚੀ, 1,30,000 ਰੇਟ ਹੈ। ਬਾਕੀ ਢਾਂਚਾ ਇਹਦਾ ਦੇਖ ਲਓ ਤੁਸੀਂ, ਤੀਜੇ ਸੂਏ 'ਚ ਇਸ ਗਾਂ ਨੇ ਸੂਣਾ ਹੈ।
ਬੜਾ ਗਾਂ
ਪਰਤੇ ਵਾਲਾ ਰੇਟ ਹੈ, ਜੇ ਕੋਈ ਵੀਰ ਸਾਂਭ ਲੂਗਾ 4 ਰੁਪਏ ਨਫਾ ਵੀ।
ਦੁੱਧ ਤਾਂ ਸਾਰੀਆਂ ਨੇ ਬਹੁਤ ਦਿੱਤਾ।
ਬਾਕੀ ਕੋਲੋਂ ਆ ਕੇ ਤੁਸੀਂ ਦੇਖਿਓ। ਹਾਂਜੀ, ਇਹ ਵੈੜ ਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਇਹਦਾ?
ਇਹ ਵੈੜ ਦਾ ਨੰਬਰ, ਟੈਗ ਨੰਬਰ 171 ਹੈਗਾ। ਇਹ ਫਰਸਟ ਲੈਕਟੇਸ਼ਨ ਹੁਣ ਇਹਨੇ ਸੂਣਾ, ਪਹਿਲੀ ਲੈਕਟੇਸ਼ਨ।
ਠੀਕ ਹੈ।
ਤੇ ਇਹ ਸੈਗ 40 120 ਦੀ ਵੈੜ ਆ।
ਠੀਕ ਹੈ।
ਤੇ ਅੱਗੇ ਇਹਦੇ ਮਤਲਬ 40 433 ਲੱਗਾ ਆ। ਤੇ ਬਹੁਤ ਅੱਛੀ ਕੁਆਲਿਟੀ ਦੀ ਵੈੜ ਹੈਗੀ ਆ।
ਇਹਦੀ ਕੀਮਤ ਕੀ ਰੱਖਦੇ ਹੋ?
ਇਹ ਅੱਜ ਇਹਦੀ ਕੀਮਤ 1.30 ਆ।
ਹਾਂਜੀ?
1.30।
1,30,000।
1,30,000 ਅੱਜ।
ਓਕੇ ਦੋਸਤੋ, 1,30,000 ਰੇਟ ਹੈ ਤੇ ਰੇਟ ਰੀਜ਼ਨੇਬਲ ਆ ਪੂਰਾ। ਬਾਕੀ ਇੱਕ ਚੀਜ਼ ਧਿਆਨ ਚ ਲਿਆ ਦਿਆਂ ਵੀ ਅਗਲੇ ਦੋਨੇ ਗੋਡਿਆਂ ਦੇ ਉੱਤੇ ਥੋੜੀ ਥੋੜੀ ਸੋਜ ਹੈ, ਪੱਕੇ ਤੇ ਰਹਿਣ ਕਰਕੇ ਹੋ ਸਕਦੀ ਹੈ। ਬਾਕੀ ਜਿਹਨੇ ਖਰੀਦਣੀ ਹੈ ਉਹਨੇ ਇਹ ਚੀਜ਼ ਨੂੰ ਧਿਆਨ ਚ ਕਰਨਾ, ਦੇਖਣਾ ਹੈ। ਪਹਿਲਣ ਵੈੜ ਸੂਗੀ, ਡਿਟੇਲ ਤੁਹਾਨੂੰ ਦੇਤੀ ਹੈ, ਸੀਮਨ ਡਿਟੇਲ ਤੁਹਾਨੂੰ ਮਿਲ ਗਈ ਹੈ।
ਬਹੁਤ ਸੋਹਣੀ ਵੈੜੀ ਇਹਦਾ ਕਰਾ ਦੇ, ਪਾਣੀ ਦਾ ਕਢਾ ਦੇ।
ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਸੋ ਇਹ ਪਹਿਲਣ ਵੈੜ ਵਿਕਰੀ ਵਾਸਤੇ ਇਸ ਟਾਈਮ ਫਾਰਮ ਦੇ ਵਿੱਚ ਮੌਜੂਦ ਹੈ। ਸੋ ਦੋਸਤੋ, ਇਹ ਪਹਿਲਣ ਵੈੜ ਹੈ ਜਿਹੜੀ ਵਿਕਰੀ ਵਾਸਤੇ ਆ, ਤੁਸੀਂ ਇਹਨੂੰ ਫੇਰ ਦੇਖ ਸਕਦੇ ਹੋ। ਅੰਕਲ ਜੀ, ਇਹ ਜਰਸੀ ਵੱਛੀ ਜਿਹੜੀ ਇੱਕ ਹੀ ਆ ਜਰਸੀ ਜਿਹੜੀ ਵੱਛੀਆਂ ਚ ਦਿਖਾਉਣੀ ਹੈ। ਵੀਰੇ, ਹੀਫਰ ਤੋਰ ਦੇ, ਉਧਰ ਨੂੰ ਜਾਣ ਦੇ। ਇਹਦਾ ਡਾਟਾ ਕੱਢ ਲਿਓ ਜੀ, ਕੀ ਡਿਟੇਲ ਹੈ ਇਹਦੀ।
ਇਹ ਜਿਹੜੀ ਵੱਛੀ ਹੈ, ਇਹਦਾ ਟੈਗ 566 ਨੰਬਰ ਹੈ ਆਪਣਾ। ਤੇ ਇਹ ਜਿਹੜੀ ਵੱਛੀ ਹੈਗੀ, ਇਹ ABS ਜ਼ਿਗ ਸੀਮਨ ਦੀ ਵੱਛੀ ਆ।
ਠੀਕ ਹੈ।
ਤੇ ਇਹ ਤਕਰੀਬਨ 14 ਮਹੀਨਿਆਂ ਦੀ ਹੋ ਗਈ ਆ।
ਓਕੇ।
ਤੇ ਆਹ ਤੋਂ ਬਾਅਦ weight ਇਹਦਾ ਸਹੀ ਆ। ਇਹ ਸੀਮਨ ਲੈ ਲੇਗੀ ਆ, ਸਿਰਫ ਮੌਸਮ ਕਰਕੇ ਨਹੀਂ।
ਸਹੀ ਹੈ।
ਮੌਸਮ ਸਹੀ ਹੋ ਜਾਏ।
ਕੀਮਤ ਇਹਦੀ ਕੀ ਰੱਖਦੇ ਹੋ ਜੀ?
ਇਹ ਵੱਛੀ 60,000 ਰੁਪਏ ਦੀ ਕੀਮਤ ਆ।
60,000 ਰੁਪਏ।
ਹਾਂਜੀ।
ਓਕੇ, ਸੋ ਦੋਸਤੋ, ਕੀਮਤ 60,000 ਰੁਪਏ, ਫਾਰਮ ਦੀ ਜਰਸੀ ਵੱਛੀ ਜੈਕ ਬੁੱਲ ਦੀ ਹੈ। ਇਹ ਤੁਹਾਨੂੰ ਤੋਰ ਕੇ ਇੰਨੀ ਕੁ ਦਿਖਾਤੀ, ਬਾਕੀ ਵਹਿੜਾਂ ਖੜੀਆਂ ਹੀ ਤੁਹਾਨੂੰ ਜਿਹੜੀਆਂ ਉਹ ਇੱਥੇ ਦਿਖਾ ਦੇਣੀਆਂ। ਵੱਛੀ ਨੂੰ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲੈਣਾ ਹੈ। ਹਾਂਜੀ, ਇਹ ਤੋਂ ਅੱਗੇ ਜਿਹੜੀ ਵਹਿੜ ਹੈ ਜੀ HF।
ਇਹ ਜਿਹੜੀ HF 571 ਇਹਦਾ ਨੰਬਰ ਆ। ਤੇ ਇਹ ਵੱਛੀ ਜਿਹੜੀ ਹੈਗੀ ਆ ਸੈਗ 40432 ਦੀ ਆ।
ਠੀਕ ਹੈ।
ਤੇ ਇਹ ਵੀ 14 ਮਹੀਨੇ ਦੀ ਹੋ ਗਈ ਆ।
ਕੀਮਤ ਇਹਦੀ ਜੀ?
ਇਹਦੀ ਕੀਮਤ ਆਪਾਂ 40,000 ਰੱਖਾਂਗੇ, ਕਿਉਂਕਿ ਇਹ ਹਰੇਕ ਕਸਟਮਰ ਨੂੰ ਦੱਸਣ ਦਾ ਪਹਿਲਾਂ ਫਰਜ਼ ਬਣਦਾ। ਇਹਦੇ ਜਦੋਂ ਨਾੜਵਾ ਖਿੱਚ ਹੋ ਗਿਆ ਸੀ, ਉਹਦੀ ਵਜ੍ਹਾ ਨਾਲ ਇਹ ਹੁਣ ਗੁੰਮੜ ਜਿਹਾ ਵੱਜਾ, ਵੈਸੇ ਠੀਕ ਆ।
ਅੱਛਾ। ਠੀਕ, ਓਕੇ। ਦੋਸਤੋ, ਕੀਮਤ 40,000 ਆ। ਧੁੰਨੀ ਦੇ ਉੱਤੇ ਥੋੜਾ ਜਿਹਾ ਤੁਹਾਨੂੰ ਉਹ ਦਿਸਦਾ ਹੋਣਾ, ਕਿਉਂਕਿ ਜੋ ਬੱਚਾ ਸੀ ਇਹ ਨਾੜੂਆ ਗਾਵਾਂ ਖਿੱਚ ਦਿੰਦੀਆਂ ਕਈ ਵਾਰ, ਤੇ ਉਹਦੇ ਨਾਲ ਉਹ ਬਣਿਆ ਹੋਇਆ।
ਹਾਂ, ਨਾੜਵਾ
ਇਸ ਤੋਂ ਅੱਗੇ ਜਿਹੜੀ ਵੱਛੀ ਹੈ ਜੀ, ਇਹਦੀ ਵੀ ਡਿਟੇਲ ਦੇ ਦਿਓ।
576 ਹੈ ਜੀ, ਇਹਨੂੰ ਪਰੇ ਕਰ ਲਓ।
ਇਹਦਾ ਟੈਗ 576 ਨੰਬਰ ਹੈ।
ਇਹਨੂੰ ਪਰੇ ਕਰ ਦਿਓ, ਉਧਰ ਲੈ, ਪਰੇ ਲੈ ਜਾ ਉਧਰ।
ਖੋਲ ਦੇ ਨੂੰ ਬਾਈ, ਜਾਣ ਦਿਓ। ਠੀਕ ਹੈ।
ਹਾਂਜੀ, ਇਹ ਸੈਗ 40432 ਬੁੱਲ ਦੀ ਇਹ ਵੀ ਆ।
ਇਹਦਾ ਕੀ ਡਾਟਾ ਜੀ?
ਤੇ ਇਹ ਤਕਰੀਬਨ ਇਸ ਵੇਲੇ ਜਿਹੜੀ ਇਹਦੀ ਉਮਰ ਹੈਗੀ ਆ, ਉਹ ਮਤਲਬ 12 ਮਹੀਨੇ ਆ।
ਠੀਕ ਹੈ, ਕੀਮਤ ਇਹਦੀ?
ਇਹ ਜਿਹੜੀ 576, ਇਹ 50,000 ਦੀ ਵੱਛੀ ਹੈ ਜੀ।
50,000 ਦੀ।
ਹਾਂ।
ਦੋਸਤੋ, ਇਹਦੇ ਇੱਕ ਮੌਕਾ ਹੈ।
ਹਾਂ, ਇਹ ਕੱਲ ਲਾ ਦੇਣਾ ਜੀ।
ਧਿਆਨ ਚ ਕਰ ਲਿਓ, ਬਾਕੀ ਚੀਜ਼ਾਂ।
ਹਾਂ, ਇਹ ਲਾ ਦੇਈਂ।
ਲਾ ਦੇ ਬਾਈ।
ਕਰ ਇਹਨੂੰ ਪਰੇ।
ਸੋ ਇਹ ਵੱਛੀ ਤੁਸੀਂ ਦੇਖ ਲਓ, 50,000 ਰੁਪਏ ਦੀ ਕੀਮਤ ਰੱਖੀ ਗਈ ਹੈ ਅੱਜ ਇਸ ਵੀਡੀਓ 'ਚ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਣਾ ਹੁੰਦਾ ਹੈ। ਇਹ ਤੋਂ ਅੱਗੇ ਵੱਛੀ ਜਿਹੜੀ, ਇਹਦਾ ਟੈਗ ਨੰਬਰ ਜੀ?
580 ਹੈਗੀ ਜੀ। ਇਹ ਸੈਗ 40433 ਦੀ ਧੀ ਹੈਗੀ ਆ।
ਠੀਕ ਹੈ।
ਤੇ ਇਹ ਜਿਹੜੀ ਹੈਗੀ ਆ ਵੱਛੀ, ਇਹਦੀ ਕੀਮਤ ਜਿਹੜੀ ਹੈਗੀ ਆ ਉਹ ਅਸੀਂ 35,000 ਰੱਖੀ ਆ।
35,000 ਰੁਪਏ।
ਹਾਂ।
ਤੋਰ ਦੇ ਬਈ ਮਾੜੀ, ਜਾਣ ਦਿਓ।
ਬਹੁਤ ਸੋਹਣੀ ਵੱਛੀ ਹੈਗੀ ਆ ਔਰ ਸਾਫ ਸੁਥਰੀ ਆ।
ਠੀਕ ਹੈ।
ਹਾਂ।
580 ਨੰਬਰ ਟੈਗ, 35,000 ਰੇਟ, ਢਾਂਚਾ ਚੰਗਾ ਸੋਹਣਾ ਹੈ, ਚੰਗੀ ਗਾਂ ਬਣੂਗੀ। ਬਾਕੀ ਫਾਰਮ ਦੀ ਬਰੀਡ ਹੈ। ਤੁਰਨਾ ਇਹਨਾਂ ਨੇ ਦੋਸਤੋ ਖੁੱਲ੍ਹ।
ਹਾਲੇ ਇਹਦੀ ਉਮਰ ਕੁਝ ਨਹੀਂ ਹੋਈ ਜੀ, ਬਹੁਤ ਤਕੜੀ ਗਾਂ ਬਣੀ।
ਇਸੇ ਦਸੰਬਰ ਜਨਵਰੀ ਦੇ ਵਿੱਚ ਗੱਭਣ ਹੋਣ ਵਾਲੀ ਹੈ।
ਹਾਂਜੀ।
ਇਹ ਤੋਂ ਅਗਲੀ ਵੱਛੀ ਦਾ ਡਾਟਾ ਕੱਢ ਲਿਓ ਜੀ ਆਪਣਾ।
ਇਸ ਤੋਂ ਬਾਅਦ 582 ਨੰਬਰ ਹੈ ਜੀ ਨੈਕਸਟ।
ਠੀਕ ਹੈ।
ਇਹ ਹੀਫਰ ਜਿਹੜੀ ਹੈਗੀ ਆ, ਇਹ ਵੀ 40433 ਦੀ ਧੀ ਆ। ਬਹੁਤ ਅੱਛਾ ਸੀਮਨ ਹੈ, ਇਹਦੇ ਬਾਰੇ ਪਹਿਲਾਂ ਆਪਾਂ ਜ਼ਿਕਰ ਕਰ ਚੁੱਕੇ ਆ। ਤੇ ਇਹ ਤਕਰੀਬਨ ਇਸ ਵੇਲੇ ਇਹਦੀ ਉਮਰ ਜਿਹੜੀ ਹੈਗੀ ਆ, ਸਿਰਫ ਇਹ 12ਵੇਂ ਮਹੀਨੇ ਦੀ ਇਹਦਾ ਜਨਮ ਹੈਗਾ, ਇਹ 9 ਮਹੀਨੇ ਦੀ, 8-9 ਮਹੀਨੇ ਦੀ ਇਹ।
ਕੀਮਤ ਇਹਦੀ ਕੀ ਰੱਖੀ ਹੈ ਜੀ?
ਇਹ ਆਪਾਂ ਵੱਛੀ ਜਿਹੜੀ ਹੈਗੀ ਆ 40,000 ਦੀ ਦਵਾਂਗੇ।
40,000 ਦੀ ਦੋਸਤੋ ਇਹ ਵੱਛੀ ਮਿਲਣੀ ਹੈ। ਇਹ ਤੋਂ ਅੱਗੇ ਇੱਕ ਛੋਟਾ ਬੱਚਾ।
ਹਾਂ, ਛੋਟਾ ਬੱਚਾ ਹੈਗਾ।
86 ਨੰਬਰ ਟੈਗ।
ਹਾਂਜੀ, ਇਹਦਾ ਵੀ ਇਹ ਸੈਗ 40433 ਦੀ ਇਹ ਆ। 586 ਇਹਦਾ ਟੈਗ ਨੰਬਰ ਆ। ਇਹ ਮਤਲਬ ਅਸੀਂ ਇਹ ਵੱਛੀ ਛੋਟੀ ਆ, 30,000 ਦੀ ਵੱਛੀ ਇਹ ਦੇਵਾਂਗੇ।
30,000।
30,000 ਦੀ ਵੱਛੀ ਦੇਵਾਂਗੇ।
ਠੀਕ ਹੈ।
ਹਾਂ।
ਓਕੇ, ਸੋ ਇਹ 30,000 ਦੀ ਮਿਲਣੀ ਹੈ ਦੋਸਤੋ, ਤੇ ਬਾਕੀ ਵੱਛੀਆਂ ਦੀ ਕੀਮਤ ਤੁਹਾਨੂੰ ਸਾਰੀਆਂ ਦੀ ਦੱਸਤੀ ਹੈ, ਨਾਲ ਗਾਵਾਂ ਦਿਖਾਤੀਆਂ। ਬੇਨਤੀ ਹੈ, ਜਿਹਨੇ ਪਸ਼ੂ ਖਰੀਦਣਾ ਆ ਕੇ ਦੇਖਿਓ, ਕੋਲੋਂ ਆਇਆ ਪਸ਼ੂਆਂ ਦੀ ਸਹੀ ਸਮਝ ਆਉਂਦੀ ਹੁੰਦੀ ਹੈ ਤੇ ਸੌਦੇ ਵੀ ਸਾਹਮਣੇ ਬਹਿ ਕੇ, ਸਾਹਮਣੇ ਖੜ ਕੇ ਹੁੰਦੇ ਆ। ਤੇ ਉਹਦੇ ਲਈ ਜ਼ਰੂਰੀ ਹੈ ਵੀ ਤੁਸੀਂ ਇੱਥੇ ਪਹੁੰਚਣਾ ਹੋਊਗਾ ਤੇ ਆਪਦੀ ਸਮਝ ਨਾਲ, ਆਪਦੀ ਤਸੱਲੀ ਨਾਲ ਇਹਨਾਂ ਚੋਂ ਜਿਹੜਾ ਨਗ ਤੁਹਾਨੂੰ ਜਚਿਆ ਖਰੀਦ ਲਿਓ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।